ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ ਠੀਕ ਠਾਕ ਆ ਦੋਸਤੋ? ਤੇ ਅੱਜ ਸਾਡੇ ਪਿੰਡ ਪੈਣ ਦਿਆ, ਦੇਖੋ ਮੀਂਹ ਪੈਣ ਦਿਆ ਤੇ ਆਪਾਂ ਵੀ ਦੇਖੋ ਛਤਰੀ ਲੈ ਕੇ ਖੜੇ ਆ ਇਸ ਟਾਈਮ, ਤੇ ਮੀਂਹ ਬਹੁਤ ਜ਼ਿਆਦਾ ਪੈਣ ਦਿਆ ਵਾ। ਦੇਖੋ ਗਲੀਆਂ ਦੇ ਹਾਲ, ਪਾਣੀ ਪਾਣੀ ਹੋ ਗਿਆ ਗਲੀਆਂ 'ਚ ਤੇ ਬਹੁਤ ਹੀ ਜ਼ਿਆਦਾ ਮੀਂਹ ਪੈਣ ਦਿਆ ਜ਼ੋਰ ਨਾਲ। ਦੇਖੋ ਦੋਸਤੋ ਕਿੰਨਾ ਮੀਂਹ ਪੈਣ ਦਿਆ। ਇੱਧਰ ਦੇਖੋ ਦੋਸਤੋ, ਬਹੁਤ ਹੀ ਜ਼ਿਆਦਾ ਤੇਜ਼ ਮੀਂਹ ਪੈਣ ਦਿਆ ਵਾ। ਸਾਡੇ ਤਾਂ ਪਾਣੀ ਪਾਣੀ ਹੋ ਗਿਆ ਅੱਜ। ਤੇ ਤੁਹਾਨੂੰ ਦਿਖਾਉਣਾ ਉੱਧਰ ਵੀ। ਵਾਕਈ ਉਹ ਪਰਨਾਲੇ। ਦੇਖੋ ਦੋਸਤੋ, ਅੱਜ ਤਾਂ ਸਾਡੇ ਪਿੰਡ ਦਰਿਆ ਆਇਆ ਪਿਆ ਈ ਉਹ, ਪਾਣੀ ਪਾਣੀ ਹੋ ਗਿਆ, ਪਾਣੀ ਪਾਣੀ। ਅੱਜ ਸਵੇਰ ਤੋਂ ਹੀ ਮੀਂਹ ਪੈਣ ਦਿਆ ਇਦਾਂ ਹੀ। ਓਹੋ, ਖੁੱਭ ਗਿਆ ਹੀ ਮੈਂ ਤਾਂ, ਖੁੱਭ ਗਿਆ ਹੀ ਮੈਂ ਤਾਂ ਪਾਣੀ 'ਚ। ਪਾਣੀ ਹੋ ਗਿਆ, ਪਾਣੀ ਪਾਣੀ। ਓ ਹੋ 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 ਹੋ। ਦੇਖੋ ਦੋਸਤੋ, ਹਨੇਰੀ ਪਿਆ ਪਿਆ ਇੱਧਰ ਤਾਂ। ਦੇਖੋ ਦੋਸਤੋ, ਪਾਣੀ ਪਾਣੀ ਹੋਇਆ ਪਿਆ, ਪਾਣੀ ਪਾਣੀ। ਓਏ ਹੋਏ ਹੋਏ, ਲੰਘਣਾ ਕਹਿੰਦੀ ਆ।
ਤੇ ਦੋਸਤੋ, ਆਪਾਂ ਆ ਗਏ ਆ ਘਰ ਤੇ ਦੇਖਿਆ ਸਾਡੇ ਪਿੰਡ ਦਾ ਸਾਰਾ ਹੀ ਕਿੱਦਾਂ ਮੀਂਹ ਨਾਲ ਪਾਣੀ ਪਾਣੀ ਹੋਇਆ ਪਿਆ। ਤੇ ਅੱਜ ਸਵੇਰ ਤੋਂ ਹੀ ਬਾਰਿਸ਼ ਆਉਣ ਡਈ ਆ ਦੋਸਤੋ, ਤੇ ਬਹੁਤ ਜ਼ਬਰਦਸਤ ਬਾਰਿਸ਼ ਆਉਣ ਡਈ ਆ, ਸੱਤ ਵਜੇ ਦੀ ਬਾਰਿਸ਼ ਆਉਣ ਡਈ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਬਾਰਿਸ਼ ਆਉਣ ਡਈ ਆ। ਤੇ ਇਸੇ ਨਾਲ ਕਰਦੇ ਆਪਾਂ ਵਲੌਗ ਸਮਾਪਤ। ਤੇ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਅਗਲੇ ਵਲੌਗ 'ਚ। Okay, bye, Tata.